ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਬਾਣੀ ਚੱਲ ਰਹੀ ਹੈ। ਦੇਵ ਗੰਧਾਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ 15 ਸ਼ਬਦ ਸੰਪੂਰਨ ਹੋਏ ਹਨ। ਆਓ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਭਾਈ ਅਗਲਾ ਸ਼ਬਦ ਆਰੰਭ ਕਰਦੇ ਹਨ ਜੀ। ਦੇਵ ਗੰਧਾਰੀ ਪੰਜਵਾਂ। ਸਰਬ ਸੁਖਾ ਗੁਰ ਚਰਨਾ, ਕਲ ਮਲ ਡਾਰਨ ਮਨਹਿ ਸਧਾਰਨ, ਇਹ ਆਸੁਰ ਮੋਹਿ ਤਰਨਾ। ਪਾਤਸ਼ਾਹ ਜੀ ਸ਼ਬਦ ਦੀ ਰਮਤਾ ਰਹਾਉ ਦੀ ਪੰਕਤੀ ਤੋਂ ਸ਼ਬਦ ਦੀ ਰਮਤਾ ਕਰਦੇ ਹਨ। ਕੇਂਦਰੀ ਭਾਵ ਸ਼ਬਦ ਦਾ ਪਾਤਸ਼ਾਹ ਜੀ ਉਚਾਰਨ ਕਰਦੇ ਹਨ, ਸਰਬ ਸੁਖਾਂ ਗੁਰ ਚਰਨਾ। ਪਾਤਸ਼ਾਹ ਜੀ ਕਹਿੰਦੇ ਸਾਰੇ ਸੁੱਖ ਉਹ ਮਾਲਕ ਦੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਨ। ਸਰਬ ਸੁਖਾਂ ਗੁਰ ਚਰਨਾ। ਮਹਾਰਾਜ ਜੀ ਕਹਿੰਦੇ ਹੇ ਭਾਈ, ਹੇ ਮਨੁੱਖ, ਹੇ ਜੀਵ, ਮਹਾਰਾਜ ਜੀ ਕਹਿੰਦੇ ਜੇ ਸਾਰੇ ਸੁੱਖ ਚਾਹੁੰਦਾ ਹੈ ਤਾਂ ਉਹਦੇ ਚਰਨ ਕਮਲਾਂ ਨੂੰ ਧਾਰਨ ਕਰ। ਸ਼ਬਦ ਰੂਪੀ ਬਾਣੀ ਰੂਪੀ ਚਰਨ ਕਮਲ ਮਾਝੀ ਰਾਹੀਂ ਪੜ੍ਹ ਕੇ ਮਨ ਦੇ ਵਿੱਚ ਧਾਰਨ ਕੀਤੇ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਲ ਮਲ ਡਾਰਨ ਮਨੇ ਸਧਾਰਨ, ਇਹ ਆਸਰ ਮੋਹਿ ਤਰਨਾ। ਕਲ ਮਲ ਪਾਪ ਮਹਾਰਾਜ ਜੀ ਕਹਿੰਦੇ ਡਾਰਨ ਉੱਡ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਪਾਤਸ਼ਾਹ ਜੀ ਕਹਿੰਦੇ ਜਦੋਂ ਉਹਦੇ ਚਰਨਾਂ ਦਾ ਧਿਆਨ ਧਾਰਾਂਗੇ, ਉਹਦੇ ਚਰਨ ਕਮਲਾਂ ਨੂੰ ਧਾਰਾਂਗੇ, ਸਰਬ ਸੁੱਖ ਮਿਲਣਗੇ। ਉਥੇ ਕਲ ਮਲ ਪਾਪ ਜਿਹੜੇ ਹਨ ਡਾਰਨ, ਮਹਾਰਾਜ ਜੀ ਕਹਿੰਦੇ ਖਤਮ ਹੋਣਗੇ। ਮਨੇ ਸਧਾਰਨ, ਮਨ ਜਿਹੜਾ ਸੁੱਧ ਹੋ ਜਾਵੇਗਾ, ਸੁਧਾਰਿਆ ਜਾਵੇਗਾ। ਇਹ ਆਸਰ ਮੋਹਿ ਤਰਨਾ, ਮਹਾਰਾਜ ਜੀ ਕਹਿੰਦੇ ਇਹ ਆਸਰੇ ਦੇ ਨਾਲ ਇਹ ਜੇ ਆਸਰਾ ਲੈ ਲਾਂਗੇ, ਪਾਤਸ਼ਾਹ ਜੀ ਕਹਿੰਦੇ ਫਿਰ ਇਸ ਭਵ ਸਾਗਰ ਤੋਂ ਤਰ ਜਾਵਾਂਗੇ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਪਹਿਲਾ ਬੰਦ ਸ਼ਬਦ ਦਾ ਆਰੰਭ ਕਰਦੇ ਹਨ। ਪੂਜਾ ਅਰਚਾ ਸੇਵਾ ਬੰਦਨ ਇਹ ਟਹਿਲ ਮੋਹਿ ਤਰ ਕਰਨਾ। ਮਹਾਰਾਜ ਜੀ ਕਹਿੰਦੇ ਉਹਦੀ ਪੂਜਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਅਰਚਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਸੇਵਾ ਉਹਦੀ ਬੰਦਨਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਦੱਸਦੇ ਹਨ ਪਾਤਸ਼ਾਹ ਜੀ ਜਾਚ। ਕਹਿੰਦੇ ਪੂਜਾ ਕਰਨ ਦੇ ਨਾਲ, ਅਰਚਨਾ ਕਰਨ ਦੇ ਨਾਲ, ਸੇਵਾ ਕਰਨ ਦੇ ਨਾਲ, ਬੰਦਨਾ ਕਰਨ ਦੇ ਨਾਲ, ਇਹ ਟਹਿਲ ਤੋਂ ਭਾਵ ਹੁੰਦਾ ਸੇਵਾ, ਮੋਹਿ ਤਰਨਾ, ਕਹਿੰਦੇ ਇਸ ਭਾਵ ਸਾਗਰ ਤੋਂ ਤਰ ਜਾਵਾਂਗੇ। ਸ਼ਬਦ ਰਾਹੀਂ ਉਹਦੀ ਪੂਜਾ ਕੀਤੀ ਜਾਂਦੀ ਹੈ। ਜਿਵੇਂ ਸੰਸਾਰੀ ਲੋਕ ਤਾਂ ਪੂਜਾ ਕਰਦੇ ਨੇ, ਜਦੋਂ ਧੂਫ ਬੱਤੀ ਲਾਉਂਦੇ ਹਨ ਉਹਨੂੰ ਪੂਜਾ ਕਹਿੰਦੇ ਆਪਾਂ। ਅਰਚਨਾ ਕਰਦੇ ਹਨ ਪੰਡਤ ਲੋਕ, ਬ੍ਰਾਹਮਣ ਲੋਕ, ਪੂਜਾ ਅਰਚਨਾ ਕਾਹਦੀ? ਠਾਕਰਾਂ ਦੀ, ਪੱਥਰ ਦੇ ਠਾਕਰਾਂ ਦੀ। ਤੇ ਮਹਾਰਾਜ ਜੀ ਕਹਿੰਦੇ ਪਰ ਗੁਰਸਿੱਖ ਨੂੰ ਮਹਾਰਾਜ ਜੀ ਉਪਦੇਸ਼ ਦਿੰਦੇ ਹਨ, ਕਹਿੰਦੇ ਭਾਈ ਸਾਡੀ ਪੂਜਾ ਉਹਦੇ ਨਾਮ ਨੂੰ ਜਪਣ ਦੇ ਨਾਲ ਹੁੰਦੀ ਹੈ, ਇਹੀ ਪੂਜਾ ਅਰਚਨਾ ਹੈ। ਮਹਾਰਾਜ ਜੀ ਕਹਿੰਦੇ ਉਹਦੀ ਸੇਵਾ ਕਰਕੇ, ਮਹਾਰਾਜ ਜੀ ਕਹਿੰਦੇ ਉਹਦੀ ਸਿਮਰਨ ਕਰਕੇ, ਬੰਦਨਾ, ਮਹਾਰਾਜ ਜੀ ਕਹਿੰਦੇ ਉਹਦੀ ਬਾਣੀ ਪੜ੍ਹਨ ਦੇ ਨਾਲ ਹੀ ਉਹਦੀ ਬੰਦਨਾ ਹੋ ਜਾਂਦੀ ਹੈ। ਨਹੀਂ ਤਾਂ ਜਾਂ ਸਰੀਰ ਪੂਰਾ ਉਹਦੇ ਚਰਨਾਂ ਵਿੱਚ ਅਰਪਣ ਕਰਨਾ, ਉੱਥੇ ਮਨ ਅਰਪਣ ਹੋਣਾ ਚਾਹੀਦਾ। ਇਹ ਉਹਦੀ ਬੰਦਨਾ ਹੈ, ਇਹ ਉਹਦੀ ਟਹਿਲ ਹੈ। ਮਹਾਰਾਜ ਜੀ ਕਹਿੰਦੇ ਟਹਿਲ ਦਾ ਅਰਥ ਹੁੰਦਾ ਸੇਵਾ। ਕਿਸੇ ਦੀ ਟਹਿਲ ਕਹਿ ਦਿੰਦੇ ਨੇ ਪੁਰਾਣੇ ਬਜ਼ੁਰਗ, ਭਾਈ ਇਹ ਘਰ ਵਿੱਚ ਇਹਦੇ ਟਹਿਲ ਪਾਣੀ ਕਰੋ। ਪਹਿਲੋਂ ਬਜ਼ੁਰਗ ਕਹਿੰਦੇ ਹੁੰਦੇ ਸੀ, ਕੋਈ ਮਹਿਮਾਨ ਹੋਇਆ ਘਰ ਵਿੱਚ, ਪ੍ਰਾਹੁਣਾ ਆ ਜਾਂਦਾ ਤੇ ਉਹਦੀ ਬਜ਼ੁਰਗ ਕਹਿੰਦੇ ਨੇ ਭਾਈ ਦੀ ਟਹਿਲ ਸੇਵਾ ਕਰੋ। ਉਹਦਾ ਅਰਥ ਹੀ ਬਣਦਾ ਕਿ ਉਹਦੀ ਸੇਵਾ ਕੀਤੀ ਜਾਵੇ। ਇਹ ਸੇਵਾ ਟਹਿਲ ਮੋਹਿ ਤਰਨਾ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਸੇਵਾ ਕਮਾ ਕੇ ਨਾ, ਸੇਵਾ ਕਰਕੇ ਮਹਾਰਾਜ ਜੀ ਕਹਿੰਦੇ ਤਰਿਆ ਜਾਂਦਾ। ਕੋਈ ਬਣਾਉਟੀ ਬਾਹਰੋਂ ਧਾਰਨ ਕਰਕੇ ਨਹੀਂ ਤਰਿਆ ਜਾਂਦਾ ਕਿ ਬਾਹਰੋਂ ਫੁੱਲ ਇਕੱਠੇ ਕਰਕੇ ਧੂਫਾਂ ਲਾ ਕੇ ਤੇ ਪੂਜਾ ਕੀਤੀ ਜਾਏ ਤੇ ਤਰ ਜੀਦਾ। ਭਾਵੇਂ ਸਾਰਾ ਦਿਨ ਪਾਪ ਕਰੀ ਜਾਈਏ, ਝੂਠ ਬੋਲੀ ਜਾਈਏ। ਬਹੁਤੇ ਲੋਕ ਤਾਂ ਇਸ ਤਰ੍ਹਾਂ ਹੀ ਕਰਦੇ ਆ ਨਾ, ਸਵੇਰੇ ਇੱਕ ਵਾਰੀ ਛੱਟਾ ਦੇ ਕੇ ਤੇ ਆਪਾਂ ਧੂਫਾਂ ਇਕੱਠੀਆਂ ਕਰ ਦਿੰਦੇ ਆ, ਜਗਾ ਦਿੰਦੇ ਆ, ਤੇ ਸਾਰਾ ਦਿਨ ਝੂਠ ਬੋਲਦੇ ਆ, ਫਿਰ ਪਾਪ ਕਰਦੇ ਆ, ਤੇ ਠਾਕਰ ਕਿਤੇ ਖੁਸ਼ ਹੋ ਜਾਏਗਾ? ਪ੍ਰਭੂ ਖੁਸ਼ ਹੋਏਗਾ, ਸਤਿਗੁਰੂ ਖੁਸ਼ ਥੋੜਾ ਹੋਏਗਾ। ਮਹਾਰਾਜ ਜੀ ਕਹਿੰਦੇ ਉਹ ਬਣਾਉਟੀ ਚੀਜ਼ਾਂ ਹਨ, ਜਿੰਨਾ ਮਰਜ਼ੀ ਧੂਫਾਂ ਫੁੱਲ ਰੱਖੀ ਜਾਈਏ ਤੇ ਉਹਦੇ ਨਾਲ ਉਹ ਖੁਸ਼ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ ਉਹਨੂੰ ਧਾਰਨ ਵੀ ਕਰਨਾ ਪੈਂਦਾ।
ਕਹਿੰਦੇ ਇੱਕ ਵਾਰੀ ਧੂਪ ਜਗਾ ਕੇ ਜਾਂ ਬੱਤੀ ਕਰਕੇ ਮੁੜ ਕੇ ਦੁਨੀਆ ਨੂੰ ਠੱਗੀ ਜਾਈਏ, ਝੂਠ ਬੋਲੀ ਜਾਈਏ, ਪਾਪ ਕਮਾਈ ਜਾਈਏ ਸਾਰਾ ਦਿਨ, ਤੇ ਉਹਦਾ ਕਿਤੇ ਅਸਰ ਹੋਏਗਾ? ਜਿੰਨੀਆਂ ਮਰਜ਼ੀ ਸਾਰਾ ਦਿਨ ਭਾਵੇਂ ਟੱਲੀਆਂ ਖੜਕਾਈ ਜਾਈਏ, ਕੋਈ ਅਸਰ ਨਹੀਂ ਹੋਏਗਾ। ਮਹਾਰਾਜ ਜੀ ਕਹਿੰਦੇ ਸੱਚੀ ਪੂਜਾ ਤੇ ਉਹਦੀ ਨਾਮ ਜਪਣ ਚ ਹੈ, ਉਹਦੀ ਭਗਤੀ ਵਿੱਚ ਹੈ। ਸੱਚ ਬੋਲੀਏ, ਸੱਚ ਕਮਾਈਏ, ਮਨ ਅਰਪਣ ਕਰੀਏ। ਮਹਾਰਾਜ ਜੀ ਕਹਿੰਦੇ ਇਹ ਟਹਿਲ ਉਹਦੀ ਸੇਵਾ ਕਰਨਾ ਇਹੀ ਹੈ। ਮਹਾਰਾਜ ਜੀ ਕਹਿੰਦੇ ਇਹਦੇ ਵਿੱਚੋਂ ਸਾਨੂੰ ਫਲ ਮਿਲ ਜਾਣਾ, ਪ੍ਰਾਪਤੀ ਹੋ ਜਾਣੀ ਹੈ। ਬੰਧਨ ਇਹੀ ਬੰਦਨਾ ਹੈ, ਡੰਡੌਤ ਹੈ, ਇਹ ਟਹਿਲ ਹੈ, ਮੋਹ ਕਰਨਾ। ਕਹਿੰਦੇ ਮੈਂ ਤਾਂ ਇਹੋ ਜਿਹੀ ਟਹਿਲ ਕਰਦਾ ਹਾਂ। ਵਿਗਸੈ ਮਨ ਹੋਵੇ ਪਰਗਾਸਾ, ਬਹੁਰ ਨਾ ਗਰਭੈ ਪਰਨਾ। ਤੇ ਮਹਾਰਾਜ ਜੀ ਕਿਸ ਦੇ ਨਾਲ ਜਦੋਂ ਵਿਗਸੇ, ਮਹਾਰਾਜ ਜੀ ਕਹਿੰਦੇ ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਗਿਆ, ਮਨ ਹੋਵੇ ਪ੍ਰਕਾਸ਼ਾ। ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਵਿਗਸਣ ਦੇ ਨਾਲ ਮਨ ਦੇ ਵਿੱਚ ਪ੍ਰਕਾਸ਼ ਹੋਣਾ। ਜਿਵੇਂ ਬਾਹਰੋਂ ਪ੍ਰਕਾਸ਼ ਹੁੰਦਾ ਨਾ, ਹਨੇਰਾ ਦੌੜ ਜਾਂਦਾ, ਭੱਜ ਜਾਂਦਾ। ਕਮਰੇ ਵਿੱਚ ਹਨੇਰਾ ਹੋਏ ਤਾਂ ਦੀਵਾ ਲੈ ਕੇ ਜਾਣਾ ਪੈਂਦਾ, ਦੀਪਕ, ਤਾਂ ਹੀ ਪ੍ਰਕਾਸ਼ ਹੁੰਦਾ, ਐਵੇਂ ਥੋੜਾ ਹੁੰਦਾ, ਨਹੀਂ ਤਾਂ ਠੇਡਾ ਖਾ ਕੇ ਡਿੱਗ ਜਾਵਾਂਗੇ। ਤੇ ਉਹਦੇ ਵਿੱਚ ਕਮਰੇ ਵਿੱਚ ਜਦੋਂ ਚਾਨਣ ਹੁੰਦਾ ਤਾਂ ਸਾਰੀਆਂ ਵਸਤੂਆਂ ਨਜ਼ਰ ਆਉਂਦੀਆਂ ਨੇ, ਫਿਰ ਚੀਜ਼ਾਂ ਦਿਖਣ ਲੱਗ ਜਾਂਦੀਆਂ। ਇਸੇ ਤਰ੍ਹਾਂ ਹੀ ਮਨ ਦੇ ਵਿੱਚ ਜਦੋਂ ਗਿਆਨ ਦਾ ਪ੍ਰਕਾਸ਼ ਹੁੰਦਾ ਹੈ, ਨਾਮ ਰੂਪੀ ਵਸਤੂ ਫਿਰ ਲੱਭ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਹ ਦਿਖਣ ਲੱਗ ਜਾਂਦੀ ਹੈ, ਸੱਚਾ ਮਾਲਕ ਦਿਖਣ ਲੱਗ ਜਾਂਦਾ। ਇਹ ਐਸਾ ਪ੍ਰਕਾਸ਼ ਕਰੀਏ। ਪਾਤਸ਼ਾਹ ਜੀ ਕਹਿੰਦੇ ਵਿਗਸੇ ਮਨ ਹੋਵੇ ਪ੍ਰਗਾਸਾ। ਤੇ ਮਹਾਰਾਜ ਜੀ ਕਹਿੰਦੇ ਮਨ ਦੇ ਵਿੱਚ ਫਿਰ ਪ੍ਰਕਾਸ਼ ਹੋ ਜਾਂਦਾ। ਬਹੁਰ ਨਾ ਗਰਭੇ ਪਰਨਾ, ਫਿਰ ਬਹੁਰ ਤੋਂ ਭਾਵ ਹੁੰਦਾ ਕਿ ਬਹੁੜ ਜੂਨਾਂ, ਗਰਭ ਦੀਆਂ ਜੂਨਾਂ ਦੇ ਵਿੱਚੋਂ ਗਰਭ ਵਿੱਚ ਮਰ ਜਾਣਾ, ਜੰਮ ਜਾਣਾ ਕਿੰਨਾ ਵੱਡਾ ਦੁੱਖ ਹੈ ਆਤਮਾ ਵਾਸਤੇ। ਕਿੰਨੇ ਸਰੀਰਾਂ ਦੇ ਗਰਭ ਵਿੱਚ ਜਾ ਕੇ ਤੇ ਜਲ ਸੜ ਜਾਣਾ, ਫਿਰ ਦੁਬਾਰਾ ਜਨਮ ਲੈਣਾ, ਫਿਰ ਮਰ ਜਾਣਾ, ਇਹ ਬੜਾ ਵੱਡੀ ਸਜ਼ਾ ਹੈ ਆਤਮਾ ਨੂੰ। ਤੇ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਪਹਿਲਾਂ ਪਹਿਲਾਂ ਸੁਧਰ ਜਾਈਏ। ਮਨੁੱਖਾ ਜਨਮ ਸੁਧਰਨ ਵਾਸਤੇ ਦਿੱਤਾ ਮਾਲਕ ਨੇ, ਇਹ ਸੁਧਰਨ ਵਾਸਤੇ ਦਿੱਤਾ ਸੀ। ਫਿਰ ਪੁੱਠੇ ਕੰਮ ਕਰਦੇ ਆ, ਮਾੜੇ ਕੰਮ ਕਰਦੇ ਆ, ਇਹਨੂੰ ਵੀ ਗਵਾ ਬੈਠਦੇ ਆ ਆਪਣੇ ਕੀਮਤੀ ਸਮੇਂ ਨੂੰ, ਕੀਮਤੀ ਜੀਵਨ ਨੂੰ, ਕੀਮਤੀ ਸਮੇਂ ਨੂੰ। ਇਹ ਮਨੁੱਖਾ ਜੀਵਨ ਨੂੰ ਸਰਦਾਰੀ ਜੀਵਨ ਹੈ, ਜਿਹਦੇ ਵਿੱਚ ਸਰਦਾਰੀ ਕਮਾਣੀ ਸੀ, ਪਰ ਅਸੀਂ ਸਰਦਾਰਾਂ ਵਾਲੇ ਕੰਮ ਥੋੜਾ ਕਰਦੇ ਆ। ਅਸੀਂ ਤਾਂ ਪਸ਼ੂਆਂ ਵਾਲੇ, ਡੰਗਰਾਂ ਵਾਲੇ ਕੰਮ ਉਹੀ ਫਿਰ ਕਰੀ ਜਾਂਦੇ ਆ। ਫਿਰ ਡੰਗਰ ਪਸ਼ੂ ਫਿਰ ਬਣ ਜਾਣਾ, ਫਿਰ ਜੋ ਆਤਮਾ ਨੂੰ ਉਸੇ ਜਗ੍ਹਾ ਤੇ ਜਾਣਾ ਪੈਣਾ। ਇਹ ਛੱਡ ਦਈਏ। ਪਾਤਸ਼ਾਹ ਜੀ ਕਹਿੰਦੇ ਤਿਆਗ ਦਈਏ। ਕਹਿੰਦੇ ਮਾਨਸ ਦੇਹ ਕੋਈ ਅਮੁੱਲੀ ਦੇਹ ਨਹੀਂ ਹੈ। ਕਹਿੰਦੇ ਇਹਨੂੰ ਉਸੇ ਤਰ੍ਹਾਂ ਹੀ ਯੂਜ ਕਰੀਏ, ਵਰਤੀਏ ਸਵਾਸਾਂ ਨੂੰ ਹੀਰਿਆਂ ਦੀ ਤਰ੍ਹਾਂ। ਕੀਮਤੀ ਸਮਾਂ ਸਾਨੂੰ ਮਹਾਰਾਜ ਨੇ ਦਿੱਤਾ ਸਿਮਰਨ ਕਰਨ ਵਾਸਤੇ, ਭਜਨ ਕਰਨ ਵਾਸਤੇ। ਦੁਨਿਆਵੀ ਧੰਦਿਆਂ ਦੇ ਵਿੱਚ ਹੀ ਨਾ ਫਸੇ ਰਹੀਏ, ਸੰਸਾਰ ਨੂੰ ਪਾਲਦੇ ਰਹੀਏ, ਇਹ ਕੰਮ ਭੁੱਲ ਜਾਈਏ। ਇਹ ਕਾਰਜ ਤਾਂ ਸ੍ਰੀ ਇਹੀ ਆ, ਉਹ ਸੰਸਾਰੀ ਕਾਰਜ ਤਾਂ ਉਹ ਸਾਡੇ ਕਰਮ ਕਾਰਜ ਹਨ।
ਜਿਹੜੇ ਕਰਦੇ ਆ ਨਾ ਧੀਆਂ ਪੁੱਤਰਾਂ ਦੇ ਕਾਰਜ, ਕੋਈ ਕਾਰਜ ਵਿੱਢਦੇ ਆ, ਕਹਿੰਦੇ ਅਸੀਂ ਕਾਰਜ ਕਰ ਰਹੇ ਹਾਂ, ਉਹ ਤਾਂ ਦੁਨਿਆਵੀ ਕਾਰਜ ਹਨ, ਕਰਮ ਰਿਸ਼ਤੇ ਬਣੇ ਹਨ, ਕਰਮ ਕਾਰਜ ਸਾਡੇ ਚੱਲਦੇ ਰਹਿੰਦੇ ਹਨ, ਦੁੱਖ ਅਤੇ ਸੁੱਖ ਦੋਵੇਂ ਹੰਢਾਣੇ ਪੈਂਦੇ ਹਨ। ਉਹਦੇ ਨਾਲ ਨਾਲ ਅਸਲੀ ਕਾਰਜ ਆ ਉਹਦੀ ਭਜਨ, ਉਹਦਾ ਸਿਮਰਨ, ਉਹਦੀ ਸੇਵਾ, ਸ਼ੁਭ ਅਮਲ ਧਾਰਨ ਕਰਨਾ, ਉਹ ਅਸੀਂ ਵਿਸਾਰ ਦਿੰਦੇ ਆ, ਭੁੱਲ ਜਾਂਦੇ ਆ ਤੇ ਫਿਰ ਦੁੱਖ ਭੋਗਣਾ ਪੈਂਦਾ। ਪਾਤਸ਼ਾਹ ਜੀ ਕਹਿੰਦੇ ਫਿਰ ਤਾਂ ਦੁੱਖ ਮਿਲਣਾ ਹੀ ਆਤਮਾ ਨੂੰ, ਗਰਭ ਜੂਨਾਂ ਦੇ ਵਿੱਚ ਜਾਣਾ ਪੈਂਦਾ। ਪਾਤਸ਼ਾਹ ਜੀ ਕਹਿੰਦੇ ਬਹੁਰ ਨਾ ਗਰਭੇ ਪਰਨਾ, ਕਹਿੰਦੇ ਜੇ ਮਾਨਸ ਉਹਦੇ ਚਰਨਾਂ ਵਿੱਚ ਪਰ ਆ ਜਾਵੇਗਾ, ਅੰਦਰ ਪ੍ਰਕਾਸ਼ ਹੋ ਜਾਵੇਗਾ, ਇਸ ਜੂਨਾਂ ਤੋਂ ਸਾਡਾ ਖਹਿੜਾ ਛੁੱਟ ਜਾਵੇਗਾ। ਸਫਲ ਮੂਰਤ ਪਰਸਿਓ ਸੰਤਨ ਕੀ ਇਹ ਧਿਆਨ ਧਰਨਾ। ਅਗਲਾ ਪਦ ਮਹਾਰਾਜ ਜੀ ਦੂਜਾ ਆਰੰਭ ਕਰਦੇ ਹਨ, ਕਹਿੰਦੇ ਸਫਲ ਮੂਰਤ ਹੈ ਮਾਲਕ ਦੀ। ਦੁਨੀਆ ਦੀਆਂ ਮੂਰਤਾਂ ਝੂਠੀਆਂ ਹਨ, ਸੱਚੇ ਪਾਤਸ਼ਾਹ ਦੀ ਮੂਰਤ ਸੱਚੀ ਹੈ। ਸਫਲ ਮੂਰਤ ਪਰਸਿਓ ਸੰਤਨ ਕੀ, ਇੱਥੇ ਸਤਿਗੁਰੂ ਨੂੰ ਸੰਤਨ ਕਹਿੰਦੇ ਹਨ, ਸੱਚੇ ਪਾਤਸ਼ਾਹ ਨੂੰ ਕਹਿ ਰਹੇ ਨੇ ਮਹਾਰਾਜ। ਕਹਿੰਦੇ ਸਫਲ ਮੂਰਤ ਪਰਸੋ ਸੰਤਨ ਕੀ ਇਹ ਧਿਆਨ ਧਾਰਨ ਧਰਨਾ। ਮਹਾਰਾਜ ਜੀ ਕਹਿੰਦੇ ਇੱਧਰ ਧਿਆਨ ਲਾਈਏ, ਚਿੱਤ ਜੋੜੀਏ ਭਾਵ। ਕਹਿੰਦੇ ਜਦੋਂ ਸਫਲ ਮੂਰਤ ਵਿੱਚ ਚਿੱਤ ਲੱਗ ਗਿਆ, ਮਨ ਜੁੜ ਗਿਆ, ਤੇ ਮਹਾਰਾਜ ਜੀ ਕਹਿੰਦੇ ਆਪ ਹੀ ਸਭ ਕੁਝ ਮਿਲ ਜਾਣਾ। ਉਹਦਾ ਮਾਲਕ ਦੀ ਮੂਰਤ ਸਫਲ ਹੈ, ਉਹਦੇ ਦਰਸ਼ਨ ਸਫਲ ਹਨ, ਉਹਦੀ ਬਾਣੀ ਸੱਚ ਹੈ। ਮਹਾਰਾਜ ਜੀ ਕਹਿੰਦੇ ਇੱਧਰ ਧਿਆਨ ਜੋੜਨ ਦੀ ਕੋਸ਼ਿਸ਼ ਕਰੀਏ, ਇੱਧਰ ਮਹਾਰਾਜ ਜੀ ਕਹਿੰਦੇ ਕਮਾਈ ਕਰੀਏ, ਜਿਹੜੀ ਕਮਾਈ ਦਰਗਾਹ ਤੱਕ ਜਾਣੀ ਹੈ, ਸਫਲ ਹੋਣਾ ਜੀਵਨ। ਤੇ ਪਾਤਸ਼ਾਹ ਜੀ ਕਹਿੰਦੇ ਸਫਲ ਮੂਰਤ ਪਰਸੋ ਸੰਤਨ ਕੀ ਇਹ ਧਿਆਨ ਧਰਨਾ। ਐਵੇਂ ਮਹਾਰਾਜ ਜੀ ਕਹਿੰਦੇ ਉਹਦੇ ਵੱਲ ਧਿਆਨ ਜੋੜਨਾ ਕਰੀਏ। ਭਇਓ ਕਿਰਪਾਲ ਠਾਕੁਰ ਨਾਨਕ ਪਰਿਓ ਸਾਧ ਕੀ ਸਰਨਾ। ਅਖੀਰਲੀ ਤੁਕ ਹੈ, ਬੇਨਤੀ ਕਰਦੇ ਨੇ ਮਹਾਰਾਜ, ਭਇਓ ਕਿਰਪਾਲ ਠਾਕੁਰ। ਮਹਾਰਾਜ ਜੀ ਕਹਿੰਦੇ ਠਾਕੁਰ ਜਦੋਂ ਕਿਰਪਾ ਦੇ ਘਰ ਵਿੱਚ ਆ ਜਾਣਗੇ, ਕਿਰਪਾਲ ਹੋਣਗੇ, ਕਿਰਪਾ ਕਰ ਦੇਣਗੇ। ਫਿਰ ਮਹਾਰਾਜ ਜੀ ਕਹਿੰਦੇ ਜੇ ਧਿਆਨ ਧਾਰਾਂਗੇ ਤਾਂ ਹੀ ਹੈ ਨਾ, ਜੇ ਧਿਆਨ ਹੀ ਅਸੀਂ ਗਵਾ ਬੈਠੇ, ਸਾਡਾ ਧਿਆਨ ਹੀ ਉਖੜੇ ਰਿਹਾ ਸਾਰੀ ਜ਼ਿੰਦਗੀ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹਦੀ ਕਿਰਪਾ ਕਿੱਥੋਂ ਪੈਣੀ ਹੈ। ਭਇਓ ਕਿਰਪਾਲ ਠਾਕੁਰ, ਮਹਾਰਾਜ ਜੀ ਕਹਿੰਦੇ ਫਿਰ ਉਹਦੀ ਕਿਰਪਾ ਨਹੀਂ ਹੋ ਸਕਦੀ। ਜੇ ਕਿਰਪਾ ਲੈਣੀ ਹੈ ਤੇ ਮਹਾਰਾਜ ਜੀ ਕਹਿੰਦੇ ਉਹ ਸਫਲ ਸਮਾਂ ਜਿਹੜਾ ਹੈ ਉਹਨੂੰ ਸਫਲ ਬਣਾਈਏ, ਉਹ ਦਰਸ਼ਨ ਨੂੰ ਮਹਾਰਾਜ ਜੀ ਕਹਿੰਦੇ ਸਫਲ ਉਹਦਾ ਦਰਸ਼ਨ ਹੈ, ਉਹਨੂੰ ਪਰਸਨਾ ਕਰੀਏ ਮਾਲਕ ਨੂੰ। ਕਹਿੰਦੇ ਸਫਲ ਦਰਸ਼ਨ ਪਰਸਿਓ ਸੰਤਨ ਕੀ ਇਹ ਧਿਆਨ ਧਰਨਾ, ਭਇਓ ਠਾਕੁਰ ਪਾਲ ਠਾਕੁਰ ਨਾਨਕ ਕੋ। ਮਹਾਰਾਜ ਜੀ ਕਹਿੰਦੇ ਮੇਰੇ ਤੇ ਤਾਂ ਠਾਕੁਰ ਕਿਰਪਾਲ ਹੋ ਗਏ, ਕਿਰਪਾ ਦੇ ਘਰ ਵਿੱਚ ਆ ਕੇ ਪ੍ਰਸੰਨ ਹੋ ਗਏ। ਪਰਿਓ ਸਾਧ ਕੀ ਸਰਨਾ। ਜੇ ਮਹਾਰਾਜ ਜੀ ਕਹਿੰਦੇ ਸਤਿਗੁਰੂ ਦੀ ਸ਼ਰਨ ਪੈ ਜਾਵਾਂਗੇ, ਆ ਜਾਵਾਂਗੇ, ਫਿਰ ਉਹਨੇ ਪ੍ਰਸੰਨ ਹੋ ਕੇ ਠਾਕਰ ਨੇ ਗਲ ਦੇ ਨਾਲ ਲਾ ਲੈਣਾ। ਸੱਚੇ ਮਾਲਕ ਨੇ ਸਾਨੂੰ, ਮਹਾਰਾਜ ਜੀ ਕਹਿੰਦੇ, ਉਹ ਸੁੱਖ ਬਖਸ਼ਣਾ ਜਿਹੜਾ ਸੁੱਖ ਖਤਮ ਨਹੀਂ ਹੁੰਦਾ, ਜਿਹੜਾ ਸੁੱਖ ਕੋਈ ਖੋਹ ਨਹੀਂ ਸਕਦਾ, ਜਿਹੜਾ ਧਨ ਕੋਈ ਚੁਰਾ ਨਹੀਂ ਸਕਦਾ। ਜਿਵੇਂ ਭੂਮੀਆਂ ਚੌਰ ਸੀ ਨਾ, ਗੁਰੂ ਨਾਨਕ ਮਹਾਰਾਜ ਜੀ ਉਹਦੇ ਪਿੰਡ ਗਏ। ਭੂਮੀਆਂ ਚੌਰ ਦੇ ਪਿੰਡ ਜਦੋਂ ਗਏ, ਜਿਵੇਂ ਇੱਕ ਬਾਲਮੀਕ ਬਟਵਾਰਾ ਚੋਰ ਹੋਇਆ, ਇਸੇ ਤਰ੍ਹਾਂ ਭੂਮੀਆਂ ਚੋਰ ਸੀ, ਜਿਹੜਾ ਬਾਲਮੀਕ ਬਾਅਦ ਚ ਗੁਰੂ ਬਣਿਆ। ਪਹਿਲੋਂ ਵੱਡਾ ਚੋਰ ਸੀ ਬਟਵਾਰਾ, ਇਸੇ ਤਰ੍ਹਾਂ ਭੂਮੀਆਂ ਚੋਰ ਸੀ ਜਿਹੜਾ ਬਹੁਤ ਵੱਡਾ ਚੋਰ ਸੀ। ਜਦੋਂ ਉਹਦੇ ਪਿੰਡ ਗਏ ਤਾਂ ਇਹਦੇ ਮਨ ਚਿੱਤ ਵਿੱਚ ਵੀ ਆਇਆ ਕਿ ਮੈਂ ਵੀ ਮਾਲਕ ਦੇ ਸਤਿਗੁਰਾਂ ਦੇ ਦਰਸ਼ਨ ਕਰ ਲਾਂ, ਗੁਰੂ ਨਾਨਕ ਮਹਾਰਾਜ ਜੀ ਆਏ ਹਨ। ਤੇ ਚਲਾ ਗਿਆ। ਕਹਿੰਦੇ ਮੈਂ ਵੀ ਕੋਈ ਜੁਗਤੀ ਪੁੱਛਦਾ, ਬੜੇ ਪਾਪ ਕੀਤੇ ਹਨ, ਬੜਾ ਲੋਕਾਂ ਨੂੰ ਠੱਗਿਆ, ਚੋਰੀਆਂ ਕੀਤੀਆਂ। ਤੇ ਅੱਜ ਭੂਮੀਆਂ ਚੋਰ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਚਲਾ ਗਿਆ। ਸਤਿਗੁਰੂ ਨੂੰ ਜਾ ਕੇ ਹੱਥ ਜੋੜ ਕੇ ਮੱਥਾ ਟੇਕਿਆ, ਨਮਸਕਾਰ ਕੀਤੀ। ਮਹਾਰਾਜ ਜੀ ਕਹਿੰਦੇ ਆ ਭੂਮੀਆਂ। ਮਹਾਰਾਜ ਜੀ ਤਾਂ ਸਾਰਾ ਕੁਝ ਜਾਣਦੇ ਸੀ, ਉਧਾਰ ਕਰਨ ਵਾਸਤੇ ਗਏ ਸੀ ਉਹਦੇ ਪਿੰਡ। ਤੇ ਭੂਮੀਆਂ ਕਹਿੰਦਾ ਮਹਾਰਾਜ ਬੜੇ ਪਾਪ ਕੀਤੇ ਹਨ, ਬੜੇ ਲੋਕਾਂ ਨੂੰ ਮੈਂ ਠੱਗਿਆ, ਚੋਰੀਆਂ ਐਸੀਆਂ ਐਸੀਆਂ ਕੀਤੀਆਂ ਕੋਈ ਕਰ ਹੀ ਨਹੀਂ ਸਕਦਾ। ਤੇ ਮਹਾਰਾਜ ਜੀ ਨੂੰ ਕਹਿੰਦਾ ਮੈਂ ਹੁਣ ਚਾਹੁੰਦਾ ਕਿ ਕੋਈ ਐਸੇ ਬਚਨ ਕਰੋ ਮੇਰਾ ਉਧਾਰ ਹੋ ਜਾਵੇ। ਪਾਤਸ਼ਾਹ ਜੀ ਕਹਿੰਦੇ ਤੂੰ ਪਾਪ ਹੀ ਇੰਨੇ ਕੀਤੇ ਨੇ, ਚੋਰੀਆਂ ਹੀ ਇੰਨੀਆਂ ਕੀਤੀਆਂ ਨੇ, ਤੂੰ ਸਿੱਧੇ ਰਸਤੇ ਤੇ ਐਵੇਂ ਨਹੀਂ ਆ ਸਕਦਾ। ਮਹਾਰਾਜ ਜੀ ਕਹਿੰਦੇ ਚੋਰੀ ਛੱਡ ਦੇਂਗਾ? ਕਹਿੰਦਾ ਮਹਾਰਾਜ ਸੁਭਾਅ ਬਣਿਆ ਹੋਇਆ, ਮਨ ਬਣਿਆ ਹੋਇਆ ਐਸਾ, ਚੋਰੀ ਨਹੀਂ ਮੈਂ ਛੱਡ ਸਕਦਾ। ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਫਿਰ ਤਿੰਨ ਬਚਨ ਤੈਨੂੰ ਮੰਨਣੇ ਪੈਣੇ ਨੇ। ਦੇਖੋ ਮਹਾਰਾਜ ਕੋਲ ਜੁਗਤੀਆਂ ਹੁੰਦੀਆਂ ਨੇ, ਮਹਾਂਪੁਰਸ਼ਾਂ ਕੋਲ ਜੁਗਤੀਆਂ, ਜਿਹਦੇ ਨਾਲ ਉਹ ਪਾਪੀ ਤੋਂ ਪਾਪੀ ਬੰਦੇ ਨੂੰ ਵੀ ਸਿੱਧੇ ਰਸਤੇ ਤੇ ਤੋਰ ਦਿੰਦੇ ਹਨ ਕਿਸੇ ਨਾ ਕਿਸੇ ਢੰਗ ਦੇ ਨਾਲ। ਜਿਵੇਂ ਗਣਕਾ ਨੂੰ ਤੋਤਾ ਦਿੱਤਾ ਸੀ ਨਾ ਮਹਾਂਪੁਰਸ਼ਾਂ ਨੇ, ਗਣਕਾ ਪਾਪਣ ਨੂੰ ਤੋਤਾ ਦੇ ਦਿੱਤਾ ਸੀ। ਕਹਿੰਦੇ ਤੋਤੇ ਨੂੰ ਨਾਮ ਜਪਾਇਆ ਕਰ, ਤੂੰ ਆਪ ਨਹੀਂ ਜਪ ਸਕਦੀ। ਤੋਤੇ ਨੂੰ ਕਿਹਾ ਕਰ ਬੋਲ ਰਾਮ, ਤੇ ਉਹ ਰਾਮ ਕਰ ਜਪਾਂਦੀ ਜਪਾਂਦੀ ਉਹ ਤਰ ਗਈ ਸੀ ਗਣਕਾ ਪਾਪਣ, ਉਹਦਾ ਸ਼ਬਦ ਹੁੰਦਾ ਬਾਣੀ 'ਚ। ਇਸੇ ਤਰ੍ਹਾਂ ਭੂਮੀ ਨੂੰ ਕਹਿੰਦੇ ਮਹਾਰਾਜ ਤਿੰਨ ਬਚਨ ਮੰਨਣੇ ਹਨ, ਜਿੱਥੇ ਮਰਜ਼ੀ ਚਲਾ ਜਾਈਂ, ਚੋਰੀ ਕਰੀਂ, ਜੋ ਮਰਜ਼ੀ ਕਰੀਂ, ਕੋਈ ਗੱਲ ਨਹੀਂ, ਪਰ ਇਹ ਬਚਨ ਤੋਂ ਖਿਸਕਣਾ ਨਹੀਂ, ਪਲਟਣਾ ਨਹੀਂ। ਮਹਾਰਾਜ ਜੀ ਕਹਿੰਦਾ ਪਹਿਲਾ ਬਚਨ ਤੂੰ ਸੱਚ ਬੋਲਣਾ, ਸੱਚ ਬੋਲ ਕੇ ਚੋਰੀ ਕਰਨੀ, ਭਾਵੇਂ ਜਿੱਥੇ ਮਰਜ਼ੀ ਜਾ ਕੇ ਕਰ ਲਈਂ, ਝੂਠ ਨਹੀਂ ਬੋਲਣਾ। ਜੇ ਝੂਠ ਬੋਲੇਗਾ ਤੇ ਫਸ ਜਾਵੇਂਗਾ। ਦੂਜਾ ਬਚਨ ਕਹਿੰਦੇ ਕਿਸੇ ਘਰ ਖਾ ਕੇ ਹਰਾਮ ਨਹੀਂ ਕਰਨਾ, ਜੇ ਕਿਸੇ ਘਰ ਦਾ ਨਮਕ ਜੀਭ ਤੇ ਰੱਖ ਲਿਆ ਉੱਥੇ ਚੋਰੀ ਨਹੀਂ ਕਰਨੀ, ਜੇ ਕਰੇਗਾ ਵੀ ਤੇ ਛੱਡ ਕੇ ਆ ਜਾਣਾ।
ਤੀਜਾ ਬਚਨ ਮਹਾਰਾਜ ਨੇ ਕਰਤਾ, ਕਹਿੰਦੇ ਕਿਸੇ ਗਰੀਬ ਨੂੰ ਫਸਾਣਾ ਨਹੀਂ ਕਿਤੇ, ਕਹਿੰਦੇ ਕਿਸੇ ਗਰੀਬ ਦੇ ਮਹਾਰਾਜ ਜੀ ਕਹਿੰਦੇ ਜ਼ੁਲਮ ਨਹੀਂ ਕਰਨਾ। ਇਹ ਤਿੰਨ ਬਚਨ ਨੂੰ ਚੇਤੇ ਰੱਖਣਾ, ਜਾ ਚਲਾ ਜਾ, ਤੇਰਾ ਭਲਾ ਹੋਵੇਗਾ। ਸਤਿਗੁਰਾਂ ਨੇ ਬਚਨ ਕਰਤਾ ਪਾਤਸ਼ਾਹ ਨੇ। ਅੱਜ ਭੂਮੀਆਂ ਚਲਾ ਗਿਆ, ਸਮਾਂ ਲੰਘਦਾ ਗਿਆ ਤੇ ਉਹ ਬਚਨ ਮੰਨਦਾ ਗਿਆ। ਇੱਕ ਦਿਨ ਰਾਜੇ ਦੇ ਦਰਬਾਰ ਵਿੱਚ ਚੋਰੀ ਕਰਨ ਚਲਾ ਗਿਆ। ਰਾਜਾ ਸੀ, ਕਹਿੰਦੇ ਅੱਜ ਵੱਡੀ ਚੋਰੀ ਕਰਨੀ ਹੈ ਰਾਜ ਮਹਿਲ ਦੇ ਵਿੱਚ। ਤੇ ਰਾਜ ਮਹਿਲ ਦੇ ਦਰਵਾਜ਼ੇ ਤੇ ਸੰਤਰੀ ਖੜੇ ਸੀ, ਪਹਿਰੇਦਾਰ। ਤੇ ਜਦੋਂ ਭੂਮੀਆਂ ਚੋਰ ਗਿਆ, ਪਹਿਰੇਦਾਰ ਪੁੱਛਦੇ ਹਨ ਕਿ ਭਾਈ ਕਿੱਧਰ ਜਾ ਰਿਹਾ ਤੂੰ? ਪੋਸ਼ਾਕ ਰਾਜੇ ਦੀ ਪਾਈ ਹੋਈ ਹੈ, ਭੇਸ਼ ਬਦਲਿਆ ਹੋਇਆ, ਸੋਹਣੇ ਬਸਤਰ ਪਾਏ ਹੋਣ, ਪੋਸ਼ਾਕ ਰਾਜਿਆਂ ਵਾਲੀ ਹੈ, ਦਸਤਾਰ ਵੀ ਸਿਰ ਤੇ ਜਿਹੜਾ ਬੰਨਿਆ ਹੋਇਆ ਉਹ ਵੀ ਰਾਜਿਆਂ ਵਾਲਾ, ਭੇਸ਼ ਬਦਲਿਆ ਹੋਇਆ। ਤੇ ਹੁਣ ਮਨ ਦੇ ਵਿੱਚ ਚੇਤਾ ਆ ਗਏ ਮਹਾਰਾਜ ਦੇ ਬਚਨ। ਕਹਿੰਦਾ ਹੁਣ ਜੇ ਮੈਂ ਝੂਠ ਬੋਲਾਂਗਾ ਤੇ ਇਹਨਾਂ ਨੇ ਫੜ ਲੈਣਾ ਮੈਨੂੰ, ਕਹਿੰਦੇ ਸੱਚ ਬੋਲਾਂਗਾ ਤੇ ਫੜ ਲੈਣਗੇ, ਹੁਣ ਝੂਠ ਮੈਂ ਬੋਲ ਨਹੀਂ ਸਕਦਾ। ਤੇ ਮਹਾਰਾਜ ਜੀ ਦੇ ਬਚਨ ਨੂੰ ਚੇਤੇ ਕਰਕੇ ਸੱਚ ਬੋਲਤਾ, ਕਹਿੰਦੇ ਮੈਂ ਤਾਂ ਚੋਰ ਆਂ, ਅੰਦਰ ਚੋਰੀ ਕਰਨ ਜਾ ਰਿਹਾ। ਤੇ ਪਹਿਰੇਦਾਰ ਜਿਹੜੇ ਉਹ ਮੰਨੇ ਨਹੀਂ, ਕਹਿੰਦੇ ਤੇਰੀ ਪੋਸ਼ਾਕ ਚੋਰਾਂ ਵਾਲੀ, ਐਵੇਂ ਮਖੌਲ ਕਰਦਾ ਤੂੰ। ਉਹ ਮੰਨੇ ਨਹੀਂ, ਉਹ ਸੱਚ ਬੋਲਦਾ ਪਿਆ ਭੂਮੀਆਂ ਚੋਰ। ਕਹਿੰਦਾ ਮੈਂ ਚੋਰ ਆ, ਮੈਂ ਅੰਦਰ ਚੋਰੀ ਕਰਨ ਜਾ ਰਿਹਾ, ਤੁਹਾਡੀ ਮਰਜ਼ੀ ਹੈ ਫੜ ਲਓ, ਤੁਹਾਡੀ ਮਰਜ਼ੀ ਹੈ ਛੱਡ ਦਿਓ। ਤੇ ਉਹ ਡਰ ਗਏ ਪਹਿਰੇਦਾਰ, ਕਹਿੰਦੇ ਰਾਜੇ ਨੂੰ ਨਾ ਕਿਤੇ ਜਾ ਕੇ ਦੱਸ ਦੇ, ਕੋਈ ਖਾਸ ਆਦਮੀ ਲੱਗਦਾ, ਪ੍ਰੀਖਿਆ ਲੈ ਰਿਹਾ। ਤੇ ਅੰਦਰ ਚਲਾ ਗਿਆ, ਉਹਨਾਂ ਨੇ ਰੋਕਿਆ ਨਹੀਂ, ਕਹਿੰਦੇ ਜਾ ਚਲਾ ਜਾ। ਅੰਦਰ ਜਾ ਕੇ ਚੋਰੀ ਵੀ ਕਰ ਲਈ, ਸਾਰੇ ਗਹਿਣੇ ਇਕੱਠੇ ਕਰ ਲਏ, ਰਾਜ ਦਰਬਾਰ ਦੇ ਵਿੱਚੋਂ ਖਜ਼ਾਨੇ 'ਚ ਚਲਾ ਗਿਆ। ਬੜਾ ਸੋਨਾ ਸੀ, ਉਹ ਪੰਡ ਬੰਨ ਲਈ। ਪੰਡ ਬੰਨ ਕੇ ਜਦੋਂ ਮੋਢੇ ਤੇ ਰੱਖੀ, ਭੁੱਖ ਲੱਗੀ ਹੋਈ ਸੀ। ਰਸੋਈ ਦੇ ਵਿੱਚੋਂ ਲੰਘਦਾ ਲੰਘਦਾ ਜਾ ਕੇ ਦੇਖੋ ਪਦਾਰਥ ਸੀ, ਕੋਈ ਭੋਜਨ ਸੀ, ਉਹ ਰੱਖ ਲਿਆ, ਜੀਭ ਤੇ ਚੱਖਿਆ, ਉਹ ਨਮਕ ਵਾਲਾ ਸੀ। ਤੇ ਮਨ 'ਚ ਚੇਤਾ ਆ ਗਿਆ ਮਹਾਰਾਜ ਦਾ ਦੂਜਾ ਬਚਨ। ਕਹਿੰਦੇ ਮਹਾਰਾਜ ਨੇ ਕਿਹਾ ਸੀ, ਮਹਾਂਪੁਰਸ਼ਾਂ ਨੇ, ਕਿ ਨਮਕ ਖਾ ਕੇ ਚੋਰੀ ਨਹੀਂ ਕਰਨੀ, ਮੈਂ ਤੇ ਨਮਕ ਖਾ ਲਿਆ, ਹੁਣ ਕੀ ਕਰਾਂ? ਦੇਖੋ ਪੰਡ ਦੀ ਪੰਡ ਉੱਥੇ ਹੀ ਰੱਖਤੀ ਦਰਬਾਰ ਵਿੱਚ, ਚੋਰੀ ਕਰ ਲਿਆ, ਸਮਾਨ ਇਕੱਠਾ ਕੀਤਾ ਹੋਇਆ, ਉਹ ਪੰਡ ਉੱਥੇ ਹੀ ਰਾਜ ਦਰਬਾਰ ਦੇ ਵਿੱਚ ਰੱਖ ਕੇ ਉਹ ਬਚਨ ਵੀ ਮੰਨ ਲਿਆ। ਕਹਿੰਦਾ ਛੱਡੋ, ਫਿਰ ਕਰਾਂਗੇ ਕਦੀ। ਚਲਾ ਗਿਆ ਵਾਪਸ। ਤੇ ਦਿਨ ਚੜਿਆ ਤੇ ਜਦੋਂ ਰੌਲਾ ਪੈ ਗਿਆ ਰਾਜ ਦਰਬਾਰ ਦੇ ਵਿੱਚ, ਰਾਜੇ ਨੇ ਸੰਤਰੀਆਂ ਨੇ ਦੇਖਿਆ ਕਿ ਖਜ਼ਾਨਾ ਖਾਲੀ ਪਿਆ ਹੈ। ਤੇ ਜਦੋਂ ਆਲੇ ਦੁਆਲੇ ਲੱਭਣਾ ਸ਼ੁਰੂ ਕੀਤਾ, ਰਾਜੇ ਨੇ ਕਿਹਾ ਵੀ ਆਲੇ ਦੁਆਲੇ ਜਾ, ਪਿੰਡ ਦੇ ਆਲੇ ਦੁਆਲੇ ਢੰਡੋਰਾ ਫਿਰਾ ਦਿਓ, ਜਿਹੜਾ ਚੋਰ ਨੂੰ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਵੇਗਾ, ਇਨਾਮ ਦਿੱਤਾ ਜਾਵੇਗਾ। ਉਹ ਰਾਹ ਸਾਰਾ ਅੰਦਰ ਦੇਖਿਆ, ਜਦੋਂ ਸਮਾਨ ਲੱਭ ਗਿਆ ਕਿ ਇੱਕ ਪੰਡ ਬੰਨੀ ਹੋਈ ਹੈ ਸੋਨੇ ਦੀਆਂ ਮੋਹਰਾਂ ਦੀ, ਜਿੰਨੇ ਧਨ ਸੀ ਬੰਨਿਆ ਹੋਇਆ, ਪਰ ਚੋਰ ਲੈ ਕੇ ਵੀ ਨਹੀਂ ਗਿਆ।
ਸੰਤਰੀਆਂ ਨੇ ਆਣ ਕੇ ਦੱਸਿਆ ਪਹਿਰੇਦਾਰ ਨੇ, ਮਹਾਰਾਜ ਸਾਰਾ ਸਮਾਨ ਤਾਂ ਇਕੱਠਾ ਕੀਤਾ ਪਿਆ, ਪਰ ਉਹ ਚੋਰ ਫਿਰ ਬੰਨ੍ਹ ਕੇ ਇੱਥੇ ਛੱਡ ਗਏ, ਕੀ ਕਾਰਨ ਹੈ? ਰਾਜੇ ਦੇ ਮਨ ਦੇ ਵਿੱਚ ਸੰਸਾ ਪੈਦਾ ਹੋ ਗਿਆ, ਕਹਿੰਦੇ ਇਸ ਚੋਰ ਨੂੰ ਲੱਭਣਾ ਛੇਤੀ ਤੋਂ ਛੇਤੀ। ਢੰਡੋਰਾ ਫਰਵਾਤਾ, ਢੰਡੋਰੀ ਨੂੰ ਭੇਜਿਆ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਲਾਗੇ ਲਾਗੇ ਢੰਡੋਰਾ ਫਰਵਾ ਦਿਓ, ਜਿਹੜਾ ਚੋਰ ਨੂੰ ਫੜੇਗਾ ਉਹਨੂੰ ਇਨਾਮ ਦਿੱਤਾ ਜਾਵੇਗਾ ਬਹੁਤ ਵੱਡਾ। ਤੇ ਆਲੇ ਦੁਆਲੇ ਰੌਲਾ ਪੈ ਗਿਆ ਤੇ ਦੇਖੋ ਕਈ ਲੋਕ ਜਿਹੜੇ ਸੀ ਉਹਨਾਂ ਨੂੰ ਫੜ ਲਿਆ ਗਿਆ, ਗਰੀਬਾਂ ਨੂੰ ਫੜ ਕੇ ਮਾਰ ਪਈ, ਕੁੱਟਿਆ, ਅੰਦਰ ਬੰਦ ਕੀਤਾ ਕੈਦਖਾਨੇ 'ਚ। ਇਹ ਭੂਮੀਏ ਚੋਰ ਨੂੰ ਫਿਰ ਪਤਾ ਲੱਗ ਗਿਆ ਕਿ ਆਲੇ ਦੁਆਲੇ ਦੇ ਗਰੀਬ ਲੋਕਾਂ ਨੂੰ ਫੜ ਕੇ ਮਾਰ ਰਹੇ ਹਨ, ਕੁੱਟ ਰਹੇ ਹਨ। ਤੇ ਤੀਜਾ ਬਚਨ ਮਹਾਰਾਜ ਦਾ ਫਿਰ ਯਾਦ ਆ ਗਿਆ। ਕਹਿੰਦੇ ਸਤਿਗੁਰਾਂ ਨੇ ਕਿਹਾ ਸੀ, ਮਹਾਂਪੁਰਸ਼ਾਂ ਨੇ, ਕਿ ਕਿਸੇ ਤੇ ਅਤਿਆਚਾਰ ਨਹੀਂ ਕਰਾਉਣਾ। ਕਹਿੰਦੇ ਮੇਰੇ ਕਾਰਨ ਦੇਖੋ ਇੰਨਿਆਂ ਨੂੰ ਕੁੱਟ ਪੈ ਰਹੀ ਹੈ, ਗਰੀਬਾਂ ਨੂੰ ਫੜਿਆ ਜਾ ਰਿਹਾ ਹੈ ਤੇ ਮੇਰੀ ਗਲਤੀ ਹੈ, ਮੇਰੇ ਨੂੰ ਪਾਪ ਲੱਗੇਗਾ। ਪਾਤਸ਼ਾਹ ਜੀ ਦਾ ਬਚਨ ਮੰਨ ਕੇ ਰਾਜ ਦਰਬਾਰ ਵਿੱਚ ਚਲਾ ਗਿਆ ਭੂਮੀਆ ਚੋਰ। ਰਾਜੇ ਦੇ ਸਾਹਮਣੇ ਦੇਖੋ ਦਰਬਾਰ ਦੇ, ਕਹਿੰਦੇ ਰਾਜਨ ਇਹ ਗਰੀਬਾਂ ਨੂੰ ਛੱਡ ਦੋ, ਕਿਉਂ ਮਾਰੀ ਜਾ ਰਹੇ ਹੋ? ਚੋਰ ਤਾਂ ਮੈਂ ਆ, ਮੈਂ ਵੱਡਾ ਚੋਰ, ਇਹਨਾਂ ਨੂੰ ਛੱਡ ਦੋ। ਰਾਜੇ ਨੇ ਫੜ ਲਿਆ, ਕਹਿੰਦਾ ਭਾਈ ਆ ਜਾ ਇੱਧਰ। ਤੇ ਕਹਿੰਦੇ ਮੈਨੂੰ ਇੱਕ ਗੱਲ ਦਾ ਜਵਾਬ ਦੇ। ਰਾਜਾ ਕਹਿੰਦਾ ਤੂੰ ਚੋਰੀ ਵੀ ਕੀਤੀ ਹੈ ਰਾਜ ਦਰਬਾਰ ਦੇ ਵਿੱਚ, ਇੰਨੀ ਵੱਡੀ ਚੋਰੀ ਕਰਕੇ ਜਿੰਨਾ ਸਮਾਨ ਤੂੰ ਸਾਜੋ ਸਮਾਨ ਇਕੱਠਾ ਕੀਤਾ ਉਹ ਸਾਰਾ ਤੂੰ ਪੰਡ ਬੰਨ੍ਹ ਕੇ ਫਿਰ ਉੱਥੇ ਹੀ ਛੱਡ ਗਿਆ, ਇਹਦਾ ਕੀ ਕਾਰਨ ਹੈ? ਇਹਦੇ ਵਿੱਚ ਮੈਂ ਸੰਸੇ ਦੇ ਵਿੱਚ ਫਸਿਆ ਹੋਇਆ, ਉਦਣ ਦੀ ਨੀਂਦ ਨਹੀਂ ਆਉਂਦੀ ਵੀ ਇਹ ਕੀ ਕਾਰਨ ਹੈ। ਤੇ ਭੂਮੀਆ ਹੱਸ ਪਿਆ, ਕਹਿੰਦੇ ਮਹਾਰਾਜ ਇਹ ਵੀ ਕਾਰਨ ਹੈ, ਮੇਰੇ ਸੱਚੇ ਪਾਤਸ਼ਾਹ ਨੇ, ਮੇਰੇ ਗੁਰੂ ਨੇ ਮੈਨੂੰ ਕਿਹਾ ਸੀ ਕਿ ਮੇਰੇ ਤਿੰਨ ਬਚਨ ਮੰਨਣ, ਚੋਰੀ ਕਰਨੀ ਹੈ ਪਰ ਝੂਠ ਨਹੀਂ ਬੋਲਣਾ। ਮੈਂ ਤੁਹਾਡੇ ਦਰਬਾਰ ਵਿੱਚ ਆਇਆ, ਪੋਸ਼ਾਕ ਮੇਰੀ ਰਾਜਿਆਂ ਵਾਲੀ ਸੀ, ਸੋਹਣੇ ਬਸਤਰ ਸਨ, ਸੰਤਰੀਆਂ ਨੂੰ ਆਣ ਕੇ ਮੈਂ ਸੱਚ ਬੋਲਿਆ। ਇਹਨਾਂ ਨੇ ਮੈਨੂੰ ਰੋਕਿਆ ਵੀ ਭਾਈ ਕਿੱਧਰ ਜਾ ਰਿਹਾ, ਤੇ ਮੈਂ ਕਹਿ ਤਾ ਕਿ ਮੈਂ ਤਾਂ ਅੰਦਰ ਚੋਰੀ ਕਰਨ ਜਾ ਰਿਹਾ। ਮੈਂ ਤਾਂ ਸੱਚ ਬੋਲਿਆ ਰਾਜਨ, ਮੈਂ ਕਿਹਾ ਮੈਂ ਚੋਰੀ ਕਰਨ ਜਾ ਰਿਹਾ, ਪਰ ਇਹ ਡਰ ਗਏ, ਇਹਨਾਂ ਨੂੰ ਇਹ ਸੀ ਕਿ ਰਾਜੇ ਦਾ ਖਾਸ ਕੋਈ ਆਦਮੀ ਹੈ, ਇਹਨਾਂ ਮੈਨੂੰ ਰੋਕਿਆ ਨਹੀਂ, ਕਹਿੰਦੇ ਜਾ ਜੋ ਮਰਜ਼ੀ ਕਰ। ਕਹਿੰਦੇ ਅੰਦਰ ਗਿਆ ਮੈਂ, ਸਾਰਾ ਧਨ ਇਕੱਠਾ ਕੀਤਾ ਖਜ਼ਾਨੇ ਚੋਂ, ਪੰਡ ਤਾਂ ਬੰਨ੍ਹ ਲਈ, ਤੇ ਮੈਨੂੰ ਭੁੱਖ ਲੱਗੀ ਹੋਈ ਸੀ, ਮੇਰੇ ਤੋਂ ਰਿਹਾ ਨਹੀਂ ਗਿਆ। ਰਸੋਈ ਵਿੱਚ ਪਦਾਰਥ ਇੰਨੇ ਵਧੀਆ ਪਏ ਸੀ, ਕਿਉਂ ਰਾਜਿਆਂ ਦੀ ਰਸੋਈ 'ਚ ਕੋਈ ਆਮ ਪਦਾਰਥ ਨਹੀਂ ਹੁੰਦੇ। ਕਹਿੰਦੇ ਮੈਨੂੰ ਦੇਖ ਕੇ ਮਨ ਜੀਭ ਜਿਹੜੀ ਸੀ ਲਾਲਚ ਵਿੱਚ ਆ ਗਈ। ਮੈਂ ਕਿਹਾ ਪੰਡ ਬਾਅਦ 'ਚ ਚੁੱਕ ਲਾਂਗਾ, ਬਚਨ ਭੁੱਲ ਗਿਆ ਮੈਂ, ਫਟਾਫਟ ਭੋਜਨ ਛਕ ਲਿਆ। ਭੋਜਨ ਛਕਣ ਤੋਂ ਬਾਅਦ ਮੈਨੂੰ ਚੇਤੇ ਆਇਆ ਕਿ ਮੈਂ ਤਾਂ ਨਮਕ ਵਾਲਾ ਪ੍ਰਸ਼ਾਦਾ ਛਕ ਲਿਆ, ਤੇ ਮਹਾਂਪੁਰਸ਼ਾਂ ਨੇ ਬਚਨ ਕੀਤਾ ਸੀ ਕਿ ਨਮਕ ਖਾ ਕੇ ਹਰਾਮ ਨਹੀਂ ਕਰਨਾ, ਤੇ ਮੈਂ ਉੱਥੇ ਹੀ ਪੰਡ ਰੱਖ ਕੇ ਵਾਪਸ ਚਲਾ ਗਿਆ। ਮੈਂ ਛੱਡੋ ਪਰਾਂ, ਫਿਰ ਕਦੀ ਦੇਖਾਂਗੇ। ਕਹਿੰਦੇ ਮੈਂ ਇਸ ਕਰਕੇ ਧਨ ਚੁਰਾਇਆ, ਉੱਥੇ ਹੀ ਰੱਖ ਗਿਆ। ਤੀਜਾ ਬਚਨ ਮੇਰਾ ਇਹ ਮੇਰੇ ਮਹਾਂਪੁਰਸ਼ਾਂ ਦਾ ਸੀ ਕਿ ਕਿਸੇ ਗਰੀਬ ਨੂੰ ਕੁੱਟ ਨਾ ਪਵਾਈਂ, ਕਿਸੇ ਗਰੀਬ ਤੇ ਅਤਿਆਚਾਰ ਹੁੰਦਾ ਹੋਏ ਤੇਰੇ ਕਾਰਨ ਤੇ ਉਹਨੂੰ ਛਡਵਾਈਂ।
ਕਹਿੰਦੇ ਹੁਣ ਤੁਸੀਂ ਅੱਤਿਆਚਾਰ ਸ਼ੁਰੂ ਕਰਤਾ, ਆਲੇ ਦੁਆਲੇ ਦੀ ਪਰਜਾ ਨੂੰ ਫੜ ਫੜ ਕੇ ਮਾਰ ਰਹੇ ਸੀ। ਤੇ ਮੈਨੂੰ ਫਿਰ ਮਨ ਦੇ ਵਿੱਚ ਉਹ ਬਚਨ ਤੀਜਾ ਮਹਾਂਪੁਰਸ਼ਾਂ ਦਾ ਚੇਤੇ ਆਇਆ ਕਿ ਮੈਂ ਦੂਜਿਆਂ ਨੂੰ ਝੂਠੇ, ਜਿਨ੍ਹਾਂ ਨੇ ਕੋਈ ਗੁਨਾਹ ਨਹੀਂ ਕੀਤਾ, ਉਹਨਾਂ ਨੂੰ ਵੀ ਕੁੱਟ ਪੈ ਰਹੀ, ਹੁਣ ਮੈਂ ਆਪਣੇ ਆਪ ਚਲਾ ਜਾਂਦਾ। ਸਤਿਗੁਰਾਂ ਦਾ ਬਚਨ ਸੀ। ਇਸ ਕਰਕੇ ਮੈਂ ਤੀਜਾ ਬਚਨ ਮੰਨਦਾ ਹੋਇਆ ਤੁਹਾਡੇ ਸਾਹਮਣੇ ਆਇਆ ਹੁਣ। ਤੇ ਰਾਜਾ ਜਿਹੜਾ ਸੀ ਉਹ ਬੜਾ ਹੈਰਾਨ ਹੋਇਆ ਤੇ ਉੱਥੇ ਖੁਸ਼ ਵੀ ਹੋਇਆ। ਉਹਨੂੰ ਸ਼ਾਬਾਸ਼ ਵੀ ਦਿੱਤੀ, ਕਹਿੰਦੇ ਭਾਈ ਐਂ ਕਰ, ਐਸਾ ਤੇਰਾ ਕਿਹੜਾ ਗੁਰੂ ਹੈ ਜਿਹਦੇ ਤੂੰ ਬਚਨ ਮੰਨਦਾ ਹੈ, ਮੈਨੂੰ ਵੀ ਦਰਸ਼ਨ ਕਰਾ। ਤੇ ਰਾਜੇ ਨੇ ਦੇਖੋ ਉਹਨੂੰ ਸ਼ਾਬਾਸ਼ ਵੀ ਦਿੱਤੀ ਤੇ ਉੱਥੇ ਰੱਛੋ ਭੂਮੀਏ ਚੋਰ ਨੂੰ ਆਪਣੇ ਦਰਬਾਰ ਦੇ ਵਿੱਚ ਹੀ ਉਹਨੇ ਸੰਤਰੀ ਬਣਾ ਲਿਆ, ਦਰਬਾਰੀ ਬਣਾ ਲਿਆ, ਅਹਿਲਕਾਰ ਬਣਾ ਲਿਆ। ਕਹਿੰਦੇ ਅੱਜ ਤੋਂ ਬਾਅਦ ਚੋਰੀ ਛੱਡ, ਤੂੰ ਮੇਰੇ ਰਾਜ ਭਾਗ ਵਿੱਚ ਹੀ ਨੌਕਰੀ ਕਰ। ਦੇਖੋ ਮਹਾਰਾਜ ਦੇ ਬਚਨਾਂ ਨੂੰ ਪਾਲਿਆ ਤੇ ਮਹਾਰਾਜ ਦੇ ਬਚਨਾਂ ਨਾਲ ਹੀ ਦੇਖੋ ਚੋਰ ਤੋਂ ਉਹਨੂੰ ਐਡਾ ਵੱਡਾ ਸੁੱਖ ਮਿਲਿਆ। ਦੇਖੋ ਚੋਰੀ ਵੀ ਛੱਡ ਗਿਆ ਤੇ ਸਤਿਗੁਰੂ ਦੇ ਬਚਨਾਂ ਨਾਲ ਉਹਨੂੰ ਜੀਵਨ ਦੇ ਵਿੱਚ ਜੌਬ ਮਿਲ ਗਈ, ਨੌਕਰੀ ਮਿਲ ਗਈ, ਜੀਵਨ ਉਹਦਾ ਬਦਲ ਗਿਆ। ਕਿਉਂਕਿ ਸਤਿਗੁਰਾਂ ਦੇ ਬਚਨਾਂ ਵਿੱਚ ਹੀ ਪਾਵਰ ਹੁੰਦੀ ਪਿਆਰਿਓ, ਉਹ ਕਿਸੇ ਨਾ ਕਿਸੇ ਢੰਗ ਨਾਲ ਪਾਪੀ ਤੋਂ ਪਾਪੀ ਬੰਦੇ ਨੂੰ ਵੀ ਸੁਧਾਰਦੇ ਸੀ। ਇਹ ਸਰੀਰ ਵਿੱਚ ਸਨ ਤੇ ਉਹਨਾਂ ਦੀ ਬਾਣੀ ਵੀ ਸ਼ਬਦ ਗੁਰੂ, ਇਹਨੂੰ ਜਦੋਂ ਕੋਈ ਪੜ੍ਹਦਾ, ਵਿਚਾਰਦਾ ਤੇ ਇਹਦੇ ਵਿੱਚੋਂ ਵੀ ਚੋਰਾਂ ਦੇ ਜੀਵਨ ਬਦਲ ਜਾਂਦੇ ਹਨ, ਮਾੜੇ ਕਰਮ ਕਰਨ ਵਾਲਿਆਂ ਦੇ ਜੀਵਨ ਚੇਂਜ ਹੋ ਜਾਂਦੇ ਹਨ। ਇਹ ਉਹੀ ਸ਼ਕਤੀ ਇਹ ਬਾਣੀ ਦੇ ਵਿੱਚ ਹੈ। ਇਹ ਸ਼ਬਦ ਗੁਰੂ ਹੈ ਸਾਡਾ। ਮਹਾਰਾਜ ਨੇ ਸ਼ਬਦ ਦੇ ਲੜ ਲਾਇਆ, ਦੇਹ ਦਾ ਸਿਲਸਿਲਾ ਖਤਮ ਕਰਕੇ ਤੇ ਕਹਿ ਤਾ ਕਿ ਸ਼ਬਦ ਦੀ ਵਚਨ ਮੰਨਣੇ ਹਨ, ਸ਼ਬਦ ਦੇ ਰਾਹੀਂ ਉਹ ਮਾਲਕ ਨੂੰ ਧਿਆਉਣਾ ਹੈ, ਉਹਦੇ ਮਹਾਰਾਜ ਦੇ ਬਚਨਾਂ ਨੂੰ ਸੁਣ ਕੇ ਮੰਨਣ ਦੀ ਕੋਸ਼ਿਸ਼ ਕਰਨੀ ਹੈ ਤੇ ਸਾਡਾ ਜੀਵਨ ਪਿਆਰਿਓ ਆਟੋਮੈਟਿਕ ਹੀ ਚੇਂਜ ਹੋ ਜਾਂਦਾ ਮਨੁੱਖ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਵੱਡਾ ਉਪਦੇਸ਼ ਬਖਸ਼ਦੇ ਹਨ। ਉਹਦੇ ਦਰ ਦੀ ਪੂਜਾ ਕਰੀਏ, ਉਹਦੇ ਦਰ ਦੀ ਸੇਵਾ ਕਮਾਈਏ, ਟਹਿਲ ਕਰੀਏ, ਤਾਂ ਕਿ ਪਿਆਰਿਓ ਸਾਡਾ ਜੀਵਨ ਵੀ ਸਫਲ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।